ਮੁਰਦਾਬਾਦ! ਠੇਕੇਦਾਰੀ ਸਿਸਟਮ ਬੰਦ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ! ਮੁੱਖ ਮੰਤਰੀ ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਮੁਲਾਜ਼ਮ ਅਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ! ਪੁਰਾਣੀ ਪੈਨਸ਼ਨ ਬਹਾਲ ਕਰੋ! ਪੁਰਾਣੀ ਪੈਨਸ਼ਨ ਬਹਾਲ ਕਰੋ! ਸਾਡਾ ਏਕਾ ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਠੇਕੇਦਾਰੀ ਸਿਸਟਮ ਬੰਦ ਕਰੋ!
9 जुलाई को क्या होगा? 9 जुलाई को क्या होगा? कौन करेगा? हम करेंगे। कौन करेगा? कौन करेगा? ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੋਦੀ ਤੇ ਭਗਵੰਤ ਮਾਨ ਸਰਕਾਰਾਂ ਮੁਰਦਾਬਾਦ!
ਪੁਰਾਣੀ ਪੈਨਸ਼ਨ ਬਹਾਲ ਕਰੋ! ਪੁਰਾਣੀ ਪੈਨਸ਼ਨ ਬਹਾਲ ਕਰੋ! ਡੀਏ ਦੇ ਬਕਾਏ ਨਗਦ ਦਿਓ! ਰੁਕੀਆਂ ਹੋਈਆਂ ਐਲਾਨੀਆਂ ਰੋਕਾਂ ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ!
ਖਜ਼ਾਨੇ ਤੇ ਲਾਈਆਂ ਰੋਕਾਂ ਖਤਮ ਕਰੋ!
ਖਤਮ ਕਰੋ, ਖਤਮ ਕਰੋ!
ਵਿੱਤ ਮੰਤਰੀ ਪੰਜਾਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਲਾਜ਼ਮਾਂ ਤੇ ਪੈਨਸ਼ਨ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ!
ਮੁਰਦਾਬਾਦ!
ਇਹ ਵੀ ਕੰਮ ਹੁੰਦਾ ਰਹੇਗਾ। ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਮੁੱਖ ਮੰਤਰੀ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਏ ਹਾਏ! ਖਜ਼ਾਨਾ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਣਐਲਾਨੀਆਂ ਰੋਕਾਂ ਪੇਮੈਂਟਾਂ ਤੇ ਬੰਦ ਕਰੋ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ!
ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ।
ਅੱਜ ਪੰਜਾਬ ਪੈਨਸ਼ਨ ਯੂਨੀਅਨ, ਏਟਕ 'ਚ ਸ਼ਾਮਲ ਜਥੇਬੰਦੀਆਂ, ਪੰਜਾਬ ਸੁਬਾਰਡੀਨੇਟ ਸਰਵਿਸ ਫੈਡਰੇਸ਼ਨ 1680 22B Chandigarh ਦੇ ਵੱਲੋਂ ਖਜ਼ਾਨਾ ਦਫ਼ਤਰ ਫਰੀਦਕੋਟ ਦੇ ਸਾਹਮਣੇ ਵਿੱਤ ਮੰਤਰੀ ਪੰਜਾਬ ਦਾ ਪੁਤਲਾ ਫੂਕਿਆ। ਮੁੱਖ ਕਾਰਨ ਇਹ ਹੈ ਵੀ 1 ਅਪ੍ਰੈਲ 2025 ਤੋਂ ਬਾਅਦ ਖਜ਼ਾਨਿਆਂ ਦੇ ਵਿੱਚ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਏਰੀਅਰ ਬਿੱਲ ਹੈ, ਕੋਈ ਮੈਡੀਕਲ ਬਿੱਲ ਹੈ, ਜੀਬੀ ਫੰਡ ਬਿੱਲ ਹੈ, ਲੀਵ ਇਨਕੈਸ਼ਮੈਂਟ ਦੇ ਬਿੱਲ ਹੈ, ਉਹਦੇ ਤੇ ਟੋਟਲ ਬੈਨ ਹੈ। ਟੋਟਲ ਪਾਬੰਦੀਆਂ ਲਾਈਆਂ ਹੋਈਆਂ ਸਰਕਾਰ ਵੱਲੋਂ ਅਣਐਲਾਨੀਆਂ। ਇੱਕ ਪਾਸੇ ਸਰਕਾਰ ਲਗਾਤਾਰ ਪੰਜਾਬ ਦੇ ਸਿਰ ਕਰਜ਼ੇ ਦੀ ਪੰਡ ਹੈ ਜਿਹੜੀ ਉਹ ਦਿਨੋਂ ਦਿਨ ਆਪਦੇ ਨਜਾਇਜ਼ ਖਰਚਿਆਂ ਦੇ ਕਾਰਨ ਵਧਾ ਰਹੀ ਹੈ, ਦੂਸਰੇ ਪਾਸੇ ਲਗਾਤਾਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਮੁੱਖ ਮੰਤਰੀ ਪੰਜਾਬ ਲਗਾਤਾਰ ਮੁਲਾਜ਼ਮਾਂ ਤੇ ਪੈਨਸ਼ਨ ਦੀ ਲੀਡਰਸ਼ਿਪ ਨਾਲ ਗੱਲਬਾਤ ਕਰਨ ਤੋਂ ਮੁਨਕਰ ਹੈ। ਪੈਨਸ਼ਨਾਂ ਦੇ ਲਈ ਪੇ ਕਮਿਸ਼ਨ ਵੱਲੋਂ ਸਿਫਾਰਸ਼ ਕੀਤਾ 2.59 ਦਾ ਗੁਣਾਂਕ ਸਰਕਾਰ ਨੇ ਲਾਗੂ ਨਹੀਂ ਕੀਤਾ। ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ। ਕਿਸੇ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ। ਆਊਟਸੋਰਸ ਸਕੀਮ ਨੂੰ ਦਿਨੋਂ ਦਿਨ ਵਧਾਇਆ। ਮੁਲਾਜ਼ਮਾਂ ਤੇ ਪੈਨਸ਼ਨ ਦਾ ਜਿਹੜਾ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 ਤੱਕ ਦਾ ਜਿਹੜਾ ਬਕਾਇਆ 5.5 ਸਾਲਾਂ ਦਾ, ਐਤਕੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਵਾਪਰਿਆ ਕਿ ਉਮਰ ਗਰੁੱਪਾਂ ਵਿੱਚ ਵੰਡਤਾ। 85 ਵਾਲਿਆਂ ਨੂੰ ਦੋ ਕਿਸ਼ਤਾਂ, 75 ਤੋਂ 85 ਵਾਲਿਆਂ ਨੂੰ 12 ਕਿਸ਼ਤਾਂ, 75 ਤੋਂ ਥੱਲੇ ਵਾਲਿਆਂ ਨੂੰ ਉਹ, ਤੇ ਇੱਕ ਇੱਕ 16 ਤੋਂ ਬਾਅਦ ਰਿਟਾਇਰ ਹੋਣ ਵਾਲੇ ਮੁਲਾਜ਼ਮ ਨੂੰ ਅਜੇ ਤੱਕ ਕਿਸੇ ਦੇ ਪੱਲੇ ਦਵਾਨੀ ਵੀ ਨਹੀਂ ਪਾਈ ਗਈ। ਸਰਕਾਰ ਪੁਰਾਣੀ ਪੈਨਸ਼ਨ ਸਕੀਮ ਦਾ ਵਾਅਦਾ ਕਰਕੇ, ਕੈਬਨਿਟ ਚੋਂ ਪਾਸ ਕਰਕੇ ਉਹ ਮੁਨਕਰ ਹੋ ਗਈ ਹੈ। ਇਸ ਕਰਕੇ ਅੱਜ ਅਸੀਂ ਪੰਜਾਬ ਦੇ ਵਿੱਤ ਮੰਤਰੀ ਦਾ ਸਾਰੇ ਦੇ ਸਾਰੇ ਪੰਜਾਬ ਦੇ ਖਜ਼ਾਨਾ ਦਫ਼ਤਰਾਂ ਸਾਹਮਣੇ ਪੁਤਲੇ ਫੂਕੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਦੇ ਵੱਲੋਂ ਜਿਹੜੇ ਪ੍ਰੋਗਰਾਮ ਉਲੀਕੇ ਜਾਣਗੇ ਤੇ ਵਿਸ਼ੇਸ਼ ਤੌਰ ਤੇ ਦੇਸ਼ ਭਰ ਦੀਆਂ 10 ਕੇਂਦਰੀ ਟ੍ਰੇਡ ਯੂਨੀਅਨ ਦੇ ਵੱਲੋਂ ਜਿਹੜੀ 9 ਜੁਲਾਈ ਨੂੰ ਮੋਦੀ ਸਰਕਾਰ ਦੀਆਂ ਜਿਹੜੀਆਂ ਲਗਾਤਾਰ ਲੋਕ ਵਿਰੋਧੀ ਨੀਤੀਆਂ ਨੇ, ਕੰਮ ਦੇ ਸਮਾਂ ਜਿਹੜਾ ਹੈਗਾ ਉਹ ਵਧਾਇਆ ਜਾ ਰਿਹਾ ਹੈ, ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ ਜਾ ਰਹੀ ਹੈਗੀ, ਖਾਲੀ ਅਸਾਮੀਆਂ ਖਤਮ ਕੀਤੀਆਂ ਜਾ ਰਹੀਆਂ ਨੇ ਤੇ ਹੋਰ ਬਹੁਤ ਕੁਝ ਜਿਹੜਾ ਹੈਗਾ, ਚਾਰ ਲੇਬਰ ਕੋਡ ਬਣਾ ਕੇ ਮੁਲਾਜ਼ਮ ਸੰਘਰਸ਼ਾਂ ਨੂੰ ਜਿਹੜਾ ਹੈਗਾ ਮੁੜ ਖਤਮ ਕਰਨ ਵਾਲੀ ਸਰਕਾਰ ਨੂੰ ਵਧ ਰਹੀ ਹੈ। ਤੋ ਇਸ ਕਰਕੇ ਅੱਜ ਦੀ ਇਹ ਐਕਸ਼ਨ, 9 ਜੁਲਾਈ ਦਾ ਜਿਹੜਾ ਐਕਸ਼ਨ ਹੈ, ਜਿਹੜਾ ਦੇਸ਼ ਵਿਆਪੀ ਹੈ, ਉਸ ਨੂੰ ਸਮਰਥਨ ਦੇ ਵਿੱਚ ਅਸੀਂ ਜੋ ਵੀ ਪ੍ਰੋਗਰਾਮ ਬਣੇਗਾ ਉਹਨੂੰ ਇੱਥੇ ਅਮਲੀ ਜਾਮਾ ਪਹਿਨਾਵਾਂਗੇ।
ਸਰ, ਲਗਾਤਾਰ ਸਰਕਾਰ ਨੇ ਇਹ ਵੀ ਪ੍ਰਚਾਰ ਕੀਤਾ ਕਿ ਸਾਡਾ ਖਜ਼ਾਨਾ ਤਾਂ ਹਮੇਸ਼ਾ ਹੀ ਭਰਿਆ ਰਹੂਗਾ, ਦੂਜੀਆਂ ਸਰਕਾਰਾਂ ਵਾਂਗੂ ਵੀ ਸਾਡਾ ਖਜ਼ਾਨਾ ਕਦੇ ਨਹੀਂ ਖਾਲੀ ਹੋਊਗਾ। ਜੇ ਕਹਿੰਦੇ ਸਾਡਾ ਖਜ਼ਾਨਾ ਖਾਲੀ ਹੋਇਆ ਤਾਂ ਪੀਪੇ ਵਾਂਗ ਖੜਕਾ ਜਾਏਗਾ।
ਹਾਂ, ਇਹ ਗੱਲ ਸਿਰਫ ਕਹਿਣ ਦੀ ਹੈ। ਇਹਨਾਂ ਨੇ ਜਿੱਥੇ ਪੰਜਾਬ ਦੇ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਨਾਲ ਵਾਅਦਾ ਕੀਤਾ, ਉੱਥੇ ਸਾਡੀਆਂ ਭੈਣਾਂ ਦੇ ਲਈ 1000 ਰੁਪਏ ਦਾ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕੀਤਾ ਤੇ ਜਦੋਂ ਲੋਕ ਸਭਾ ਚੋਣਾਂ ਆਈਆਂ ਤੇ ਉਦੋਂ ਮੁੱਖ ਮੰਤਰੀ ਨੇ ਕਿਹਾ ਕਿ 1100 ਰੁਪਈਆ ਜਿਹੜਾ ਹੈਗਾ ਅਸੀਂ ਕਰ ਦਿਆਂਗੇ, ਤੇ ਲਗਭਗ 3.25 ਸਾਲ ਦਾ ਸਮਾਂ ਹੋ ਗਿਆ, ਕਿਸੇ ਦੇ ਨਾਲ ਕੋਈ ਵਾਅਦਾ ਨਹੀਂ। ਖਜ਼ਾਨਾ ਜਿਹੜਾ ਹੈਗਾ ਲਗਾਤਾਰ ਖਾਲੀ ਆ ਤੇ ਇਸ ਕਰਕੇ ਐਵੇਂ ਭਰੇ ਦੀਆਂ ਗੱਲਾਂ ਨੇ। ਜੇ ਭਰੇ ਦੀਆਂ ਗੱਲਾਂ ਹੋਣ ਤਾਂ ਸਰਕਾਰ ਦਿਨੋਂ ਦਿਨ ਜਿਹੜੀ ਕੱਲ੍ਹ ਪਰਸੋਂ ਤੁਸੀਂ ਦੇਖਿਆ ਕਿ RBI ਤੋਂ ਪੰਜਾਬ ਸਰਕਾਰ ਨੇ 8500 ਕਰੋੜ ਰੁਪਈਆ ਜਿਹੜਾ ਮਨਜ਼ੂਰ ਕਰਾਇਆ ਤੇ ਲਗਾਤਾਰ ਪੰਜਾਬ ਦੀ ਸਰਕਾਰ ਨੇ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਰਡਿੰਗ ਲਾ ਕੇ ਜਾਂ ਇਸੇ ਤਰ੍ਹਾਂ ਕੇਜਰੀਵਾਲ ਨੂੰ ਨਾਲ ਲੈ ਕੇ ਵੱਖ-ਵੱਖ ਰਾਜਾਂ ਦੀਆਂ ਚੋਣਾਂ ਜਿੱਤਣ ਦੇ ਲਈ ਜਾਂ ਬਹੁਤ ਸਾਰਾ ਜਿਹੜਾ ਹੈਗਾ ਇਸ਼ਤਿਹਾਰਬਾਜ਼ੀ ਤੇ ਜਿਹੜਾ ਲਗਾਤਾਰ ਖਜ਼ਾਨਾ ਖਰਚਾ ਹੈ। ਇਸ ਕਰਕੇ ਖਜ਼ਾਨਾ ਭਰਿਆ ਨਹੀਂ, ਖਜ਼ਾਨਾ ਅਸਲ ਦੇ ਵਿੱਚ ਇਹਨਾਂ ਨੇ ਚਪਟ ਕਰਤਾ ਜਿਹੜਾ ਹੈਗਾ, ਉਡਾ ਤਾ, ਖਜ਼ਾਨਾ ਭਾਂ ਭਾਂ ਕਰਦਾ ਹੈ।
ਕੀ ਕਹਿਣਾ ਚਾਹੋਗੇ, ਅੱਜ ਪ੍ਰਦਰਸ਼ਨ ਕੀਤਾ ਗਿਆ?
ਵੇਖੋ ਜੀ, ਇਹ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਖਜ਼ਾਨਾ ਦਫ਼ਤਰਾਂ ਦੇ ਮੂਹਰੇ ਵਿੱਤ ਮੰਤਰੀ ਜਿਹੜਾ ਵਾ ਆਪਣਾ, ਇਹਨਾਂ ਦਾ ਪੁਤਲਾ ਫੂਕਿਆ ਗਿਆ ਵਾ। ਉਸ ਲੜੀ ਦੇ ਤਹਿਤ ਅੱਜ ਅਸੀਂ ਫਰੀਦਕੋਟ ਵਿਖੇ ਮੁਲਾਜ਼ਮ ਅਤੇ ਪੈਨਸ਼ਨਰਾਂ ਦਾ ਸਾਂਝੇ ਤੌਰ ਤੇ ਜਿਹੜਾ ਅੱਜ ਪੁਤਲਾ ਫੂਕਿਆ ਜੀ। ਉਹਦੇ ਵਿੱਚ ਕਾਰਨ ਇਹ ਆ, ਮੈਂ ਦੱਸਦਾ ਵੀ ਮੈਂ ਬਲਕਾਰ ਸਿੰਘ ਸਹੋਤਾ, ਕਲਾਸ 4 ਯੂਨੀਅਨ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ ਹਾਂ ਜੀ ਤੇ ਪੰਜਾਬ ਮੰਡੀ ਬੋਰਡ ਠੇਕਾ ਮੁਲਾਜ਼ਮ ਯੂਨੀਅਨ ਦਾ ਸੂਬਾ ਪ੍ਰਧਾਨ ਹੈ ਜੀ। ਮੈਂ ਦੱਸਣਾ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਚਾਹੂੰਗਾ ਵੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਵੀ ਜਿਹੜਾ ਮੇਰੇ ਕੋਲ ਹਰਾ ਪੈਨ, ਮੇਰੀ ਸਰਕਾਰ ਉਹਦਾ ਹਰਾ ਪੈਨ ਮੁਲਾਜ਼ਮਾਂ ਦਾ ਹੱਕ ਚੱਲੂਗਾ। ਉੱਥੇ ਦੱਸਣਯੋਗ ਇਹ ਸਰ ਗੱਲ ਆਉਂਦੀ ਆ ਵੀ ਜਿਹੜੇ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਨੇ, ਆਊਟਸੋਰਸ ਮੁਲਾਜ਼ਮ, ਠੇਕਾ ਮੁਲਾਜ਼ਮ ਆ, ਪਿਛਲੇ 20 ਤੋਂ 25 25 ਸਾਲ ਹੋ ਗਏ ਉਹਨਾਂ ਨੂੰ। ਜਿਵੇਂ ਪਹਿਲੀਆਂ ਸਰਕਾਰਾਂ ਨੇ ਕੋਈ ਉਹਨਾਂ ਨੂੰ ਤਨ ਪਤਨ ਨਹੀਂ ਲਾਇਆ ਤੇ ਉਸੇ ਰਾਹ ਤੇ ਪੰਜਾਬ ਸਰਕਾਰ ਤੁਲੀ ਹੋਈ ਭਗਵੰਤ ਮਾਨ ਸਰਕਾਰ ਹੈ। ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ ਵੀ ਜਦੋਂ ਬਦਲਾਅ ਆਇਆ ਵਾ, ਕੱਚੇ ਮੁਲਾਜ਼ਮਾਂ ਨੇ ਭਰਵਾਂ ਹੰਗਾਰਾ ਇਸ ਪਾਰਟੀ ਨੂੰ ਦਿੱਤਾ ਸੀ, ਪਰ ਅੱਜ ਕਿਤੇ ਨਾ ਕਿਤੇ ਨਿਰਾਸ਼ਾ ਬਹੁਤ ਵੱਡੀ ਆ। ਮੁਲਾਜ਼ਮਾਂ ਦਾ ਜਿਹੜਾ ਘਾਣ ਹੋ ਰਿਹਾ ਵਾ, ਬੱਚੇ ਡਿਗਰੀਆਂ ਲੈ ਕੇ ਇੱਕ 10-10 ਹਜ਼ਾਰ ਦੀ ਨੌਕਰੀ ਕਰਨ ਲਈ ਮਜਬੂਰ ਹੋਏ ਆ। ਤੁਸੀਂ ਦੱਸੋ ਕਿ ਜਿਹੜਾ 10,000 ਕੱਚਾ ਮੁਲਾਜ਼ਮ ਲੈ ਰਿਹਾ ਵਾ, ਉਹ ਕੀ ਆਪਣਾ ਪਰਿਵਾਰ ਦਾ ਸਹੀ ਪਾਲਣ ਪੋਸ਼ਣ ਕਰੂਗਾ? ਕੀ ਆਪਦੇ ਮਾਂ ਪਿਓ ਦੀ ਦਵਾਈ ਦਾਰੂ ਕਰ ਲੂਗਾ? ਸੋ ਇਹ ਵਿਸ਼ਾ ਬੜਾ ਗੰਭੀਰ ਆ। ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਕੱਚੇ ਮੁਲਾਜ਼ਮਾਂ ਦੀ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜੇ ਤੁਸੀਂ ਚਾਹੁੰਦੇ ਜੇ ਵੀ ਜਿਉਂਦੇ ਤਿਉਂ ਤੁਹਾਡੀ ਪਾਰਟੀ ਰਵੇ ਤੇ ਫਿਰ ਤੇ ਤੁਹਾਨੂੰ ਕਿਤੇ ਨਾ ਕਿਤੇ ਮੁਲਾਜ਼ਮਾਂ ਦੇ ਪੱਖ 'ਚ ਖੜਨਾ ਪਊਗਾ। ਤੇ ਜਿਹੜੇ ਵਿਭਾਗਾਂ ਦੇ ਵਿੱਚ, ਜਿਵੇਂ ਮੈਂ ਦੱਸ ਦਿੰਦਾ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਬੋਲ ਕੇ ਹਟਿਆ ਵਾਂ, ਪੰਜਾਬ ਮੰਡੀ ਬੋਰਡ, ਜੰਗਲਾਤ ਵਿਭਾਗ, ਬਿਜਲੀ ਬੋਰਡ, ਬਰਜਿੰਦਰਾ ਕਾਲਜ, ਇਹੋ ਜਿਹੇ ਹੋਰ ਕਈ ਅਦਾਰੇ, ਵਾਟਰ ਸਪਲਾਈ, 20-20, 25-25 ਸਾਲ ਤੋਂ ਉਹਨਾਂ ਦਾ ਘਾਣ ਹੋ ਗਿਆ, 40 ਤੋਂ ਪਲੱਸ ਹੋ ਗਏ ਆ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਵੀ ਜਿਹੜੇ ਵਿਚੋਲੇ ਬੈਠੇ ਸੀ ਕੱਢਾਂਗੇ, ਉਹਨਾਂ ਨੇ ਵਿਚੋਲੇ ਬਾਹਰ ਨਹੀਂ ਕੱਢੇ। ਅਸੀਂ ਕਹਿੰਦੇ ਵੀ ਜੇ ਤੁਸੀਂ ਵਿਚੋਲੇ ਕੱਢਨੇ, ਜੇ ਤੁਸੀਂ ਕਿਹਾ ਤੇ ਫਿਰ ਕਰਕੇ ਵਿਖਾਓ। ਤੁਸੀਂ ਤੇ ਕਹਿੰਦੇ ਵੀ ਅਸੀਂ ਵਾਅਦੇ ਨਹੀਂ ਕਰਦੇ, ਗਰੰਟੀ ਹੈ ਸਾਡੀ, ਤੇ ਫਿਰ ਗਰੰਟੀ ਕੱਚੇ ਮੁਲਾਜ਼ਮਾਂ ਨਾਲ ਪੂਰੀ ਕਰੋ ਨਾ। ਅਸੀਂ ਇਸ ਗੱਲ ਦਾ ਸਬੂਤ ਦਿੰਦੇ ਹਾਂ, ਅਸੀਂ ਗਵਾਹ ਇਸ ਗੱਲ ਦੇ ਵੀ ਇਹ ਭਗਵੰਤ ਸਿੰਘ ਮਾਨ ਜੀ, ਤੁਸੀਂ ਇਹ ਗਰੰਟੀ ਆਪਦੀ ਪੂਰੀ ਨਹੀਂ ਕੀਤੀ ਵੀ। ਮੁਲਾਜ਼ਮਾਂ ਦਾ ਬੜੇ ਵੱਡੇ ਪੱਧਰ ਤੇ ਜਿਹੜਾ ਸ਼ੋਸ਼ਣ ਹੋ ਰਿਹਾ ਵਾ, ਆਰਥਿਕ ਤੇ ਮਾਨਸਿਕ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਿਭਾਗ ਵੱਲੋਂ ਤੇ ਠੇਕੇਦਾਰੀ ਵੱਲੋਂ, ਏਜੰਸੀਆਂ ਵੱਲੋਂ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਮਹਿਕਮੇ ਦੇ ਅਧੀਨ ਕਰਕੇ ਤੇ ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਜਿਹੜਾ ਰੈਗੂਲਰ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਭਵਿੱਖ ਵੀ ਉਜਵਲ ਹੋ ਸਕੇ ਜੀ।
ਇੱਕ ਅੱਜ ਜਿਹੜਾ ਹੈਗਾ ਵੀ ਪੈਨਸ਼ਨਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਸੀਂ ਬੈਠੇ ਹੈਗੇ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਵੇਖੋ ਸਰ, ਸਾਡੀ ਬੇਨਤੀ ਇਹ ਹੈ ਵੀ ਜੇ ਅੱਜ ਜਥੇਬੰਦੀਆਂ ਨਾਲ ਅਸੀਂ ਜੁੜੇ ਆ ਤੇ ਤਾਂ ਹੀ ਸਾਡੀ ਕਿਤੇ ਨਾ ਕਿਤੇ ਆਵਾਜ਼ ਪਹੁੰਚੂਗੀ। ਵੇਖੋ, ਏਕਤਾ 'ਚ ਬੜਾ ਬਲ ਹੁੰਦਾ ਵਾ। ਜੇ ਅਸੀਂ ਇਕੱਲੇ ਇਕੱਲੇ ਜਾਵਾਂਗੇ ਤੇ ਇਕੱਲੇ ਇਕੱਲੇ ਸਾਡੀ ਸੁਣਵਾਈ ਨਹੀਂ ਹੋਣੀ। ਇਸ ਕਰਕੇ ਇਹ ਫਰੀਦਕੋਟ ਦਾ ਇਤਿਹਾਸ ਆ ਕਿ ਜਦੋਂ ਜਦੋਂ ਸਾਡਾ ਕੋਈ ਵੀ ਸੰਘਰਸ਼ ਚੱਲਦਾ ਵਾ, ਇੱਥੇ ਸਾਡਾ ਸਾਂਝੇ ਫਰੰਟ ਬਣੇ ਆ। ਸਾਂਝੇ ਫਰੰਟ ਤਹਿਤ ਅਸੀਂ ਕੱਚੇ ਮੁਲਾਜ਼ਮ, ਆਊਟਸੋਰਸ ਮੁਲਾਜ਼ਮ, ਪੈਨਸ਼ਨ ਸਾਰੇ ਇਕਜੁੱਟ ਹੋ ਕੇ ਤੇ ਲੜਾਈ ਲੜਦੇ ਆ। ਆਹੀ ਬੇਨਤੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ?
ਅੱਜ ਦਾ ਪ੍ਰਦਰਸ਼ਨ ਜੀ ਪੰਜਾਬ ਦੇ ਸਾਰੇ ਖਜ਼ਾਨਾ ਦਫ਼ਤਰਾਂ ਅੱਗੇ ਤੇ ਡੀਸੀ ਦਫ਼ਤਰਾਂ ਅੱਗੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਐਕਸ਼ਨ ਸੀ। ਉਹਦੇ 'ਚ ਫੌਰੀ ਕਾਰਨ ਇਹ ਹੈ ਵੀ ਜਿਹੜੀਆਂ ਖਜ਼ਾਨਾ ਦਫ਼ਤਰਾਂ ਉੱਤੇ ਪਾਬੰਦੀਆਂ ਲਾਈਆਂ ਵੀਆਂ, ਜਦੋਂ ਕੋਈ ਮੈਡੀਕਲ ਬਿੱਲ ਹੈ, ਕੋਈ ਬਕਾਏ ਦੇ ਕਿਸੇ ਤਰ੍ਹਾਂ ਦੇ ਵੀ ਐਨਕੈਸ਼ਮੈਂਟ ਦਾ ਬਿੱਲ ਹੈ, ਉਹਨਾਂ ਤੇ ਹੱਕ ਬਣਦਾ ਹੁੰਦਾ ਹੈ। ਐਲਾਨ ਕੀਤੇ ਬਗੈਰ ਉਹ ਤੋਂ ਫੋਨ ਆ ਜਾਂਦਾ ਵੀ ਪੇਮੈਂਟਾਂ ਰੋਕ ਦਿਓ, ਪੇਮੈਂਟਾਂ ਨਹੀਂ ਕਰਨੀਆਂ। ਸੋ ਅੱਜ ਜਿਹੜਾ ਹੈ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਹ ਐਕਸ਼ਨ ਸੀ। ਨਾਲ ਦੀ ਨਾਲ ਹੀ ਅੱਜ ਦਾ ਜਿਹੜਾ ਧਰਨਾ, ਰੋਸ ਧਰਨਾ ਸੀ, ਉਹਦੇ ਵਿੱਚ 9 ਜੁਲਾਈ ਨੂੰ ਜਿਹੜੀ ਦੇਸ਼ ਵਿਆਪੀ ਹੜਤਾਲ ਹੋ ਰਹੀ ਹੈ, ਉਹਦੇ ਬਾਰੇ ਮੈਂ ਬੇਨਤੀ ਕਰਨਾ ਚਾਹਾਂਗਾ ਵੀ ਦੇਸ਼ ਦੀਆਂ 10 ਵੱਡੀਆਂ ਟ੍ਰੇਡ ਯੂਨੀਅਨਾਂ, ਜਿਨ੍ਹਾਂ ਦੇ ਵਰਕਰ ਕਾਰਖਾਨਿਆਂ 'ਚ, ਬੰਦਰਗਾਹਾਂ 'ਚ, ਰੇਲਾਂ 'ਚ, ਬਿਜਲੀ ਮਹਿਕਮਾ, ਟਰਾਂਸਪੋਰਟ, ਸਾਰੇ ਦੇ ਵਰਕਰ ਹੈ। 9 ਜੁਲਾਈ ਨੂੰ ਇੱਕ ਦਿਨ ਦੀ ਹੜਤਾਲ ਜਿਹੜੀ ਹੈ, ਦੇਸ਼ ਵਿਆਪੀ ਹੜਤਾਲ ਹੈ, ਉਹਦਾ ਸਮਰਥਨ ਵੀ ਅੱਜ ਜਿਹੜੀਆਂ ਪੰਜਾਬ ਪੈਨਸ਼ਨ ਯੂਨੀਅਨ ਤੇ ਸਾਰੀਆਂ ਜਥੇਬੰਦੀਆਂ ਨੇ ਕੀਤਾ ਹੈ ਵੀ ਅਸੀਂ ਉਹਦੇ 'ਚ ਵੀ ਆਵਾਂਗੇ। ਉਹਦੀ ਵਜ੍ਹਾ ਕੀ ਹੈ ਵੀ ਮੋਦੀ ਸਰਕਾਰ ਨੇ ਪਿੱਛੇ ਲੇਬਰ ਕੋਡ ਲਿਆਂਦੇ ਆ, ਮਜ਼ਦੂਰਾਂ ਦੇ ਹੱਕ ਖੋਹ ਲਏ ਆ, ਉਹਨਾਂ ਨੂੰ ਮਾਲਕਾਂ ਦੀ ਤੇ ਸਰਮਾਏਦਾਰਾਂ ਦੇ ਰਹਿਮੋ ਕਰਮ ਤੇ ਛੱਡਤਾ ਹੈ। ਇੱਕ ਤਾਂ ਉਹ ਲੇਬਰ ਕੋਡ ਰੱਦ ਕਰਾਉਣ ਬਾਬਤ ਹੜਤਾਲ ਹੈ। ਦੂਜਾ ਇਹ ਹੈ ਵੀ ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਬਣ ਗਈ ਹੈ। ਜਿਹੜਾ ਸ਼ੋਸ਼ਣ ਹੋ ਰਿਹਾ ਕਿਰਤੀ ਦਾ ਬਹੁਤ ਵੱਡੀ ਪੱਧਰ ਤੇ, ਠੇਕੇਦਾਰੀ ਸਿਸਟਮ, ਆਊਟਸੋਰਸ ਸਿਸਟਮ ਹੈ, ਪੱਕਾ ਰੁਜ਼ਗਾਰ ਸਰਕਾਰਾਂ ਨਹੀਂ ਦੇ ਰਹੀਆਂ। ਸੋ 9 ਜੁਲਾਈ ਦੀ ਜਿਹੜੀ ਅੱਜ ਸਾਰਿਆਂ ਨੇ ਪ੍ਰਣ ਕੀਤਾ ਹੈ ਅੱਜ ਦੇ ਧਰਨੇ ਵਿੱਚ ਵੀ ਅਸੀਂ ਜਿਹੜੀ ਹੜਤਾਲ ਹੈ ਉਹਦੇ 'ਚ ਇਕੱਲੀਆਂ 10 ਟ੍ਰੇਡ ਯੂਨੀਅਨਾਂ ਨਹੀਂ, ਸੰਯੁਕਤ ਕਿਸਾਨ ਮੋਰਚਾ ਤੇ ਖੇਤ ਮਜ਼ਦੂਰਾਂ ਦੀਆਂ ਜਥੇਬੰਦੀਆਂ ਵਿੱਚ ਨਰੇਗਾ ਵਾਲੇ ਕੰਮ ਵੀ ਇਹ ਬਹੁਤ ਵੱਡਾ ਐਕਸ਼ਨ ਜਿਹੜਾ ਹੋ ਰਿਹਾ ਹੈ, ਉਹ ਵੀ ਅਸੀਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਹੈ, ਇਹਨਾਂ ਦੋਨਾਂ ਦੇ ਨੀਤੀਆਂ ਦੇ ਵਿਰੋਧ ਵਿੱਚ ਹੜਤਾਲ ਆ ਰਹੀ ਹੈ, ਉਹਦਾ ਅਸੀਂ ਡਟ ਕੇ ਸਮਰਥਨ ਕਰਾਂਗੇ। ਇੰਨੀਆਂ ਬੇਨਤੀਆਂ ਨਾਲ ਸਾਰਿਆਂ ਦਾ ਧੰਨਵਾਦ।